ਕੀ ਹੋ ਗਿਆ ਬਈ?
ਤੁਹਾਨੂੰ ਕੀ ਕਹਿੰਦਾ ਸੀ ਆਖਿਆ?
ਹੈਲੋ ਜੀ, ਸਤਿ ਸ਼੍ਰੀ ਅਕਾਲ। ਆਪਣੇ YouTube channel ਤੇ ਤੁਹਾਡਾ ਸਵਾਗਤ ਆ। ਤੇ ਅੱਜ ਦਾ vlog ਸਟਾਰਟ ਕਰਨ ਲੱਗਿਆ ਆਪਾਂ ਸ਼ਾਮ ਤੋਂ, ਤੁਹਾਨੂੰ ਪਤਾ ਹਨਾ, ਵੈਸੇ ਆਪਾਂ ਡੇਲੀ ਹਰ ਰੋਜ਼ ਹੀ ਸ਼ਾਮ ਤੋਂ ਹੀ ਸਟਾਰਟ ਕਰਦੇ ਹਾਂ vlog. ਸਵੇਰੇ ਆਪਾਂ ਨੂੰ ਟਾਈਮ ਘੱਟ ਲੱਗਦਾ ਗਾ, ਕੰਮ ਜ਼ਿਆਦਾ ਹੋ ਜਾਂਦੇ ਨੇ। ਇੱਕ ਤੁਹਾਨੂੰ ਪਤਾ ਮੀਂਹ ਕਰਕੇ ਖਲਾਰਾ ਜਿਹਾ ਜ਼ਿਆਦਾ ਹੁੰਦਾ, ਤਾਂ ਸਾਫ਼ ਸੂਫ ਸਫਾਈਆ ਕਰਨਾ ਜ਼ਿਆਦਾ ਕੰਮ ਹੁੰਦਾ ਹਨਾ, ਤੇ ਝਾੜੂ ਪੋਚੇ ਦਾ ਵੀ ਕੰਮ ਵੱਧ ਹੀ ਜਾਂਦਾ ਜਦੋਂ ਪਤਾ ਹੀ ਆਹ ਚਿੱਕੜ ਘਾਣ ਜਿਹਾ ਹੋਵੇ ਹਨਾ। ਅੱਜ ਪਾਣੀ ਵੈਸੇ ਮੀਂਹ ਤਾਂ ਨਹੀਂ ਆਇਆ, ਅੱਜ ਧੁੱਪ ਰਹੀ ਆ ਸਾਰਾ ਦਿਨ। ਹੁਣ ਪਾਣੀ ਥੋੜ੍ਹਾ ਜਿਹਾ ਹੀ ਘਟਿਆ, ਪਾਣੀ ਨਹੀਂ ਜ਼ਿਆਦਾ ਨਹੀਂ ਘਟਿਆ ਹੈਗਾ, ਤੇ ਥੋੜ੍ਹਾ ਮੋਟਾ ਹੀ ਫਰਕ ਪਿਆ, ਪਾਣੀ ਹਜੇ ਖੜਾ। ਤੇ ਅੱਜ ਵਧੀਆ ਧੁੱਪ ਰਹੀ ਹੈ, ਦੇਖੋ ਅੱਜ ਸਾਫ਼ ਹੈ ਬਿਲਕੁਲ ਮੌਸਮ, ਸ਼ੁਕਰ ਆ ਰੱਬ ਦਾ। ਮੈਂ ਕਹਿੰਦੀ ਹਾਂ ਹੁਣ ਹਰ ਰੋਜ਼ ਧੁੱਪ ਹੀ ਨਿਕਲਿਆ ਕਰੇ।
ਸਕੂਲ ਜਾਉਂਗੇ ਬਾਅਦ ਚ।
ਕਿੱਧਰ ਗਏ ਸੀ ਓਏ? ਹੈਂ, ਕਿੱਧਰ ਗਏ ਸੀ?
बगल में।
ਕੀ ਕਰਨ ਗਏ ਉਧਰ?
तार चोने गए थे मैं और
ਕੀ
तार चोने गए थे।
ਧਾਰ ਚੋਣੇ ਗਏ ਥੇ?
यस।
ਅੱਛਾ, ਫਿਰ ਕੱਢਿਆ ਧਾਰ? ਲੈ, ਨਾਲੇ ਕਹਿੰਦੀ ਧਾਰ ਕੱਢਣ ਗਈ ਸੀ, ਨਾਲੇ ਕਹਿੰਦੀ ਕੱਢ ਕੇ ਨਹੀਂ ਆਈ, ਇਹ ਕੀ ਗੱਲ ਬਣੀ?
ਬੀਬੀ ਧਾਰ ਚੋਣ ਗਏ ਨੇ, ਮੈਂ ਤਾਂ ਰੋਟੀ ਖਵਾ ਕੇ ਆਇਆ।
ਠੀਕ ਹੈ, ਓਕੇ। ਤੂੰ ਕੀ ਕਰਕੇ ਆਈ ਹੈ?
ਮੈਂ ਵੀ ਬਸ ਰੋਟੀ ਖਵਾ ਕੇ ਆਇਆ ਕੱਟੇ ਨੂੰ। ਵਨ ਕੱਟੇ ਨੂੰ ਖਵਾ ਕੇ ਆਈ ਹਾਂ ਮੈਂ, ਟੂ ਮੈਸ ਨੂੰ।
ਅੱਛਾ, ਮੈਂ ਇਸ ਨੂੰ ਦੋ ਖਵਾਤੀਆਂ, ਕੱਟੇ ਨੂੰ ਇੱਕ ਖਵਾਤੀ ਹੈ। ਹੁਣ ਮੌਸਮ ਆਈ ਰਵੇ ਨਾ ਸਾਫ਼ ਵਧੀਆ, ਕੱਲ੍ਹ ਨੂੰ ਵੀ ਧੁੱਪ ਵਧੀਆ ਨਿਕਲੇ ਤਾਂ ਬਹੁਤ ਜ਼ਿਆਦਾ ਵਧੀਆ।
ਕਿਉਂਕਿ ਮੈਂ ਸਿਖਾ ਗਈ ਸੀ ਨੂਰ ਨੂੰ, ਮੈਂ ਦਿੱਤਾ ਨਹੀਂ।
ਹੁਣ ਮੀਂਹ ਨਾ ਆਵੇ ਤਾਂ ਸਾਰੇ ਕਿਤੇ ਹਨਾ, ਕਿਤੇ ਵੀ ਨਾ ਆਵੇ ਮੀਂਹ, ਸਾਰੇ ਕਿਤੇ ਐਵੇਂ ਧੁੱਪ ਵਧੀਆ ਨਿਕਲੇ ਤਾਂ ਫਿਰ ਸਾਰੇ ਸਫਾਈ ਹੋ ਜੂਗੀ, ਪਾਣੀ ਪੂਣੀ ਸਾਰਾ ਚਲਾ ਜਾਊਗਾ, ਸੁੱਕ ਜੂਗਾ ਹਨਾ।
ਇੱਕ ਮੈਂ
ਤੇ ਬਾਕੀ ਆਪਾਂ ਖਬਰਾਂ ਸੁਣ ਹੀ ਰਹੇ ਹਾਂ, ਕਹਿੰਦੇ ਵੀ ਰਾਜਸਥਾਨ ਵਾਲੇ ਬਹੁਤ ਕਹਿ ਰਹੇ ਨੇਗੇ ਵੀ ਸਾਡੇ ਕਨੀ ਪਾਣੀ ਛੱਡ ਦਿਓ, ਸਾਡੇ ਕਨੀ ਪਾਣੀ ਛੱਡ ਦਿਓ। ਤੇ ਇਹ ਸਰਕਾਰਾਂ ਦੀ ਗਲਤੀ ਆ ਹਨਾ, ਜਿੱਥੇ ਕਿ ਪਾਣੀ ਉੱਧਰ ਛੱਡ ਨਹੀਂ ਰਹੇ, ਉਹ ਬਹੁਤ ਕਹਿ ਰਹੇ ਨੇ ਕਿ ਸਾਡੇ ਕਨੀ ਭੇਜ ਦਿਓ, ਵੀ ਪਾਣੀ ਸਾਡੇ ਕਨੀ ਹੈ ਨਹੀਂ, ਅਸੀਂ ਤਰਸੀ ਜਾਂਦੇ ਹਾਂ। ਤੇ ਬਾਕੀ ਚਲੋ ਦੇਖੋ ਤਾਂ ਕਿਵੇਂ ਬਣਨਾ ਹਨਾ। ਉਹ ਆਪਦੇ ਡੈਡੀ ਨਾਲ ਬੋਲੀ ਜਾਂਦੀ ਆ ਹੁਣ, ਕਹਿੰਦੀ ਤੁਸੀਂ ਕਿਹਾ ਸੀ ਮੈਨੂੰ ਵੀ ਆਪਾਂ ਦੁਪਹਿਰੇ ਉੱਠ ਕੇ ਚਾਹ ਪੀ ਕੇ ਖੇਡਾਂਗੇ। ਇਹ ਹੁਣ ਨਹਾ ਕੇ ਹਟਿਆ, ਪਾਣੀ ਹੁਣ ਠੰਡਾ ਲੱਗਣ ਲੱਗ ਗਿਆ ਥੋੜਾ ਜਿਹਾ, ਪਾਣੀ ਜ਼ਿਆਦਾ ਠੰਡਾ ਹੁੰਦਾ ਟੈਂਕੀਆਂ ਦਾ। ਜਦੋਂ ਦੁਪਹਿਰੇ ਧੁੱਪ ਜੀ ਆਈ ਸੀ ਅੱਜ, ਅੱਜ ਕੋਸਾ ਜਿਹਾ ਹੋ ਗਿਆ ਪਾਣੀ, ਫੇਰ ਨਹਾਤਿਆ ਹੈ।
ਹਾਂ
ਪਾਣੀ ਠੰਡਾ ਲੱਗਦਾ ਹੁਣ।
ਹੋਰ।
ਅੱਜ ਪਾਣੀ ਕੋਸਾ ਜਿਹਾ ਹੋ ਗਿਆ ਜਦੋਂ ਟੈਂਕੀ ਦਾ, ਉਦੋਂ ਅੱਜ ਹੁਣ ਸ਼ਾਮ ਨੂੰ ਨਹਾਤੇ ਨੇ, ਅੱਜ ਠੰਡਾ ਲੱਗੀ ਜਾਂਦਾ ਸੀ ਪਾਣੀ ਇਹਨਾਂ ਨੂੰ।
ਦੇਖੋ ਮੇਰਾ ਸਟੀਕਰ ਸਕੂਟਰੀ ਵਾਲਾ ਲੱਗਿਆ ਹੋਇਆ।
ਹੈਂ,
ਸਟੀਕਰ ਸਕੂਟਰੀ ਤੇ ਲੱਗਿਆ ਹੋਇਆ ਸੀ, ਮੈਂ ਉਹ ਲਾ ਕੇ ਆਉਣਾ ਸਕੂਟਰੀ ਤੇ।
ਅੱਛਾ, ਓਕੇ। ਲਓ ਜੀ,
ਹਾਂਜੀ, ਜਵਾਕ ਕਰ ਰਹੇ ਨੇ ਹਿੰਡ। ਥੱਲੇ ਥਾਂ ਨਹੀਂ ਹੈਗਾ ਸੀ ਚਲਾਉਣ ਨੂੰ। ਮੈਂ ਇਹਨਾਂ ਨਾਲ ਵਾਅਦਾ ਕਰਿਆ ਸੀ ਸਵੇਰੇ, ਇਹਨਾਂ ਨੇ ਗਾਲਾਂ ਦਿੱਤੀਆਂ ਇਹਨਾਂ ਨੂੰ, ਕਹਿੰਦੇ ਸਕੂਟਰੀ ਚਲਾਉਣੀ ਨਹੀਂ ਥੱਲੇ। ਇਹ ਸਵੇਰ ਦੀ
ਹਟਦੇ ਨਹੀਂ ਹੈਗੇ ਇੰਨੇ, ਉਹ ਜਗ੍ਹਾ ਤਾਂ ਹੈ ਨਹੀਂ ਕਿਤੇ, ਨਾ ਤਾਂ ਬਾਹਰ ਹੈ ਜਗ੍ਹਾ ਚਲਾਉਣ ਦੀ, ਨਾ ਅੰਦਰ ਹੈ, ਕਿਤੇ ਵੀ ਨਹੀਂ ਚਲਾਉਣਾ।
ਪੋਚਾ ਲੱਗਿਆ ਪਿਆ ਹੈਗਾ। ਵੀ ਆਪਾਂ ਤੁਹਾਨੂੰ ਕੋਠੇ ਤੇ ਸਕੂਟਰੀ ਲੈ ਕੇ ਚੱਲਾਂਗੇ।
ਸਾਈਡ ਸਾਈਡ ਤੇ ਰਹੋ, ਮੈਂ ਆਪਦੀ ਚੱਪਲ ਚੱਕ ਲਿਆਵਾਂ ਇੱਕ ਵਾਰੀ। ਚਲੋ ਸਾਈਡ ਸਾਈਡ ਤੇ ਜਾਇਓ, ਮੈਂ ਆ ਗਈ, ਚੱਪਲ ਲਿਆਵਾਂ ਆਪਦੀ। ਆਪਾਂ ਵੀ ਆ ਗਏ ਉੱਪਰ।
ਆ ਮੈਕ ਚੱਲ ਰਿਹਾ ਮੇਰੇ ਵਾਲਾ?
ਇੱਥੇ ਚਲਾਉਂਗੇ ਹੁਣ?
ਮੈਕ ਚੱਲ ਰਿਹਾ ਮੇਰੇ ਵਾਲਾ?
ਆ ਕਿਵੇਂ ਇੱਧਰ ਕਦੋਂ ਕਰੀ ਜਾਂਦਾ ਪੁੱਤ?
ਇੱਧਰ ਨਾ ਨਾ ਪੁੱਤ, ਉਧਰ ਪੌੜੀ ਲੱਗੀ ਹੋਈ ਆ, ਟੁੱਟ ਜੂ ਪੁੱਤੇ, ਆ ਦੇ ਥੱਲੇ ਲੱਗ ਗਈ,
ਆਏ ਆਹ ਇੱਧਰ ਉਹਦੀ ਉੱਤੇ ਨਹੀਂ ਚੜਨੀ, ਨਾਲੇ ਉੱਧਰ ਪੌੜੀ ਆ ਲੋਹੇ ਵਾਲੀ, ਉਹਦੇ ਵਿੱਚ ਅੜਕ ਜੇਂਗੀ।
ਥੱਲੇ ਲੱਗ ਗਈ ਉਰੇ। ਮੈਂ ਨਾ ਸੌਂ ਗਿਆ ਸੀ ਅੱਜ, ਤੇ ਪੀਤੂ ਨੂੰ ਮੈਂ ਕਹਿ ਤਾ ਸੌਣ ਉਦੋਂ ਦੁਪਹਿਰੇ ਜੇ, ਮੈਂ ਕਿਹਾ ਚੱਲ ਸ਼ਾਮ ਨੂੰ ਗੇੜਾ ਦਵਾ ਦਾਂਗੇ ਤੈਨੂੰ। ਉਦੋਂ ਬਾਅਦ ਤਾਂ ਇਹਨਾਂ ਨੇ ਉੱਠ ਕੇ ਉੱਠਣ ਸਾਰ ਚਾਹ ਵੀ ਨਹੀਂ ਪੀਤੀ, ਖਹਿੜੇ ਨਹੀਂ ਛੱਡਿਆ। ਡੈਡੀ ਕੋਠੇ ਤੇ, ਡੈਡੀ ਕੋਠੇ ਤੇ, ਫਿਰ ਤਾਂ ਖਹਿੜੇ ਨਹੀਂ ਛੱਡਿਆ ਇਹਨਾਂ ਨੇ।
ਟਾਈਮ 6:30 ਹੋ ਗਏ ਹੋਣੇ, 6:30।
6:30 7 ਵੱਜ ਗਏ ਨਾ। ਹੈਂ, 6:30, 6:30 ਦਾ ਟਾਈਮ ਹੋ ਗਿਆ। ਤੇ
ਸਾਰੇ ਕੱਪੜੇ ਬਾਹਲੇ ਗਿੱਲੇ ਹੋ ਗਏ ਨਾ।
ਪਾਣੀ ਘਟਿਆ ਤਾਂ ਨਹੀਂ, ਉਹਨਾਂ ਜੀ ਖੜਿਆ ਵਾਲਾ ਫਰਕ ਜਿਹਾ ਨਹੀਂ ਪੈਂਦਾ। ਹੁਣ ਉਥੋਂ ਟਰੈਕਟਰ ਬੰਦ ਹੋ ਗਿਆ ਨਾ, ਜਿੱਥੇ ਉਹ ਗਾਹਾਂ ਨਿਕਲਦਾ ਸੀਗਾ ਉਹ ਵੀ ਗਾਹਾਂ ਭਰ ਗਿਆ ਨਾ ਜਿੱਥੇ ਨਿਕਲਦਾ ਸੀਗਾ। ਹੁਣ ਪਾਣੀ ਟਰੈਕਟਰ ਬੰਦ ਕਰਤਾ ਇਹਨਾਂ ਨੇ, ਬਰਮਾ ਲੱਗਿਆ ਹੋਇਆ ਸੀ ਜਿਹੜਾ, ਹੁਣ ਤਾਂ ਉੱਥੇ ਜੀ ਖੜਿਆ, ਹੁਣ ਤਾਂ ਆਪਦੇ ਆਪ ਹੀ ਜਾਊ ਜੇ ਸੁੱਕੂਗਾ, ਹੋਰ ਕਿੱਧਰ ਜਾਣਾ ਇਹਨੇ।
ਉੱਥੇ ਖੜਾ ਪਾਣੀ,
ਤੇ ਕੱਲ੍ਹ ਨੂੰ ਜਾਣਾ ਸੀ ਭੋਗ ਤੇ, ਗੱਡੀ ਨਿਕਲਣੀ ਨਹੀਂ, ਦੇਖਦੇ ਹਾਂ ਕਿਆ ਬਣਦਾ। ਕਾਗਜ਼ ਆਪਣਾ ਕੱਲ੍ਹ ਛੋਟਾ ਰਹਿ ਗਿਆ ਸੀ ਕੱਲ੍ਹ, ਸੌਰੀ ਆਪਾਂ ਤੋਂ ਬਲੌਗ ਵੀ ਐਡਾ ਇੱਥੇ ਜੀ ਬਣਾਤਾ ਸੀ ਸਾਰਾ।
ਪਤਾ
ਕੱਲ੍ਹ ਇੱਕ ਤਾਂ ਮੀਂਹ ਪਿਆ ਹੀ ਗਿਆ ਸਾਰਾ ਦਿਨ, ਉਹਦੇ ਕਰਕੇ vlog ਨਹੀਂ ਵਧੀਆ ਬਣਿਆ। ਤੇ ਬਾਕੀ ਮੀਂਹ ਕਣੀ ਕਰਕੇ ਆ ਸਾਰੇ ਕੰਮ ਧੰਦੇ ਜੇ ਕਾਸੇ ਖਾਸੇ ਸੀਗੇ, ਉਹਦੇ ਕਰਕੇ ਬਣਿਆ ਨਹੀਂ vlog.
ਫਿਰ ਤਾਰ ਹਿਲਾਤੀ ਤੁਸੀਂ ਇਹਦੇ ਵਾਲਾ ਭੱਜਦਾ।
ਰਾਤ ਵੀ ਮੀਂਹ ਸਾਰੀ ਰਾਤ ਪਈ ਗਿਆ। ਤੇ
ਇਹਦੀ ਆਹ ਸੁੱਚ ਜੀ ਫੇਰ ਹਿੱਲ ਗਈ, ਆਹ
ਕਿਹੜੀ ਐ ਨਾ ਮਾਰਿਆ ਕਰ ਲੱਤਾਂ ਪੁੱਤ ਫਿਰ ਤਾਂ ਹੀ ਹੈਂ,
ਚੱਲਦੀ ਨਹੀਂ।
ਫੇਰ ਚੱਲ ਪਿਓ ਉੱਥੇ ਚੱਲੇਗੀ ਹੁਣ।
ਉਹਦਾ ਸਪਰਿੰਗ ਜਿਹਾ ਹੋ ਜਾਂਦਾ ਹੁੰਦਾ।
ਆਏ
ਥੱਲੇ ਜਾ ਕੇ ਕਰਦਾ ਕੋਈ ਗੱਲ ਨੀ। ਤੁਸੀਂ ਖੇਲ ਲਓ 10-20 ਮਿੰਟ, ਹੁਣ ਫਿਰ ਤੁਹਾਨੂੰ ਥੱਲੇ ਕਰਾਂਗੇ ਚੈੱਕ।
ਇਹਦੀ ਤਾਰ ਹਿੱਲਦੀ ਐ।
ਤਾਰ ਤੂਰ ਕਾਹਨੂੰ ਹਲਦੀ ਆ, ਉਹ ਸਪਰਿੰਗ ਜਿਹਾ ਹੈਗਾ ਇਹਦਾ ਉਹ ਕਰਨ ਵਾਲਾ, ਸਪਰਿੰਗ ਜਿਹਾ ਖਰਾਬ ਹੋ ਜਾਂਦਾ ਇਹਦਾ।
ਹੈਂ, ਉਹੀ ਜਿਹੜਾ ਪਹਿਲਾਂ ਸੈੱਟ ਕਰਿਆ ਸੀ।
ਹਾਂ,
ਹੂੰ
ਤੇ ਬਾਕੀ ਮਿੱਤਰੋ ਕਮੈਂਟ ਬਹੁਤ ਸੋਹਣੇ ਸੋਹਣੇ ਆਉਂਦੇ ਆ ਤੁਹਾਡੇ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹੂੰ
ਤੇ ਸਾਡਾ ਚੈਨਲ ਵੈਸੇ ਹਜੇ ਮੋਨੋਟਾਈਜ਼ ਹੋਇਆ ਨੀਗਾ ਤੇ ਭਰਨ ਵਾਲਾ ਗਾ ਉਹ। ਬਾਕੀ ਤੁਹਾਡਾ ਸਾਥ ਬਹੁਤ ਮਿਲਦਾ ਸਾਨੂੰ।
ਹੂੰ
ਤੇ ਬਾਕੀ ਗਲਤ ਵਾਲਿਆਂ ਨੂੰ ਵੀ ਧੰਨਵਾਦ ਆ ਗਲਤ ਵਾਲਿਆਂ ਦਾ।
ਹੂੰ।
ਚਲੋ ਕੁਛ ਨਾ ਕੁਛ ਕਮੈਂਟ ਤਾਂ ਐਡ ਹੁੰਦੇ ਹੀ ਨੇ ਵਿੱਚ ਉਹਨਾਂ ਦੇ। ਹੈਂ,
ਅੱਜ ਦਾ ਦਿਨ ਸੋਹਣਾ ਸੀ ਹਨਾ?
ਕਿਵੇਂ?
ਅੱਜ ਦਾ ਦਿਨ ਵਾਂਗੂ ਦਿਨ ਲੱਗ ਜਾਣ ਮਹਾ ਵਧੀਆ ਹੋ ਜੂ।
ਹਾਂ, ਅੱਜ ਸਵੇਰੇ ਮਿੱਤਰੋ ਧੁੱਪ ਨਿਕਲ ਆਈ ਸੀ ਜਿਵੇਂ, ਅੱਜ ਤਾਂ ਧੁੱਪ ਐਂ ਲੱਗਦੀ ਸੀ
ਵਧੀਆ ਸੀ ਨਾ। ਤੇ ਹਵਾ ਵੀ ਹੈ ਜਿਹੜੀ, ਹਵਾ ਕੀ ਬੱਦਲਾਂ ਨੂੰ ਉਡਾਉਂਦੀ ਆ ਵਧੀਆ ਹਨਾ।
ਨਾ, ਉਹ ਵੀ ਧੁੱਪ ਅੱਜ ਐਂ ਲੱਗਦੀ ਸੀ ਜਿਵੇਂ ਕੋਈ ਸਿਆਲ ਦੇ ਵਿੱਚ ਨਹੀਂ ਹੁੰਦਾ ਆਪਾਂ ਨੂੰ ਵੀ ਠੰਡ ਦੇ ਵਿੱਚ ਕਈ ਧੁੱਪ ਨਿਕਲ ਆਈ ਹੁੰਦੀ ਆ, ਉਹ ਚੀਜ਼ ਹੋ ਗਈ ਸੀ ਅੱਜ ਤਾਂ।
ਧੁੱਪ ਵੀ ਸੀ। ਹਾਂ, ਵੀ ਠੰਡ 'ਚ ਧੁੱਪ ਨਿਕਲੇ। ਹਾਂ, ਸਹੀ ਗੱਲ ਆ।
ਕਣੀ ਨਹੀਂ ਪਈ ਅੱਜ ਇੱਕ ਵੀ।
ਇੱਧਰ ਦੇਖਿਓ।
ਜੇ ਅੱਜ ਮੀਂਹ ਪੈ ਜਾਂਦਾ ਫੇਰ ਕੰਮ ਖਰਾਬ ਹੋ ਜਾਂਦਾ।
ਹੂੰ।
ਤੇ ਬਾਕੀ ਅੱਜ ਸਾਡੇ ਪਿੰਡੋਂ ਵੀ ਟਰਾਲੀਆਂ ਗਈਆਂ ਨੇ।
ਆਪਣੇ ਉੱਪਰ ਹੋ ਆ ਕੋਠੇ ਤੋਂ ਉੱਤੇ ਹੋ ਗਿਆ ਨਾ ਬੂਟਾ ਜਿਹਾ।
ਹੂੰ ਹੂੰ ਸਹੀ ਗੱਲ ਆ।
ਅੱਜ ਹੁਣ ਦੇਖਿਆ।
ਇੱਥੋਂ ਜਮਾ ਸਿਰੇ ਤੋਂ ਪਤਾ ਲੱਗਦਾ ਵੀ ਫੁੱਟਦਾ ਹੈ ਨਾ।
ਲੈ। ਹਾਂ, ਵੀ ਇਹ ਵੱਡਾ ਹੋ ਗਿਆ। ਕਈ ਵਾਰੀ ਤਾਂ ਆਪਾਂ ਨੂੰ ਪਤਾ ਜਿਹਾ ਨਹੀਂ ਲੱਗਦਾ ਊਂ।
ਥੱਲੋਂ ਆਲਣਾ ਕਿੰਨਾ ਘੈਂਟ ਬਣਿਆ ਹੋਇਆ ਉਹਦੇ ਵਿੱਚ ਹਨਾ।
ਲੈ ਇੰਨਾ ਉੱਤੇ ਹੋ ਗਿਆ। ਉਹ ਮੀਂਹ ਨਾਲ ਉਹ ਹੋ ਗਿਆ ਵਿਚਾਰਿਆਂ ਦਾ।
ਹੂੰ
ਆਲਣਾ ਬਣਾਇਆ ਤਾਂ ਸੀ ਤੇ ਮੀਂਹ ਨਾਲ ਸਾਰਾ ਉਹ ਹੋ ਗਿਆ ਨਾ।
ਹੂੰ
ਡਿੱਗ ਜੇ ਗਿਆ, ਮਤਲਬ ਪਾਣੀ ਜਿਹਾ ਪੈ।
ਖੇਡ ਲਾ ਹੁਣ 10 ਮਿੰਟ ਜੀ, ਪੂਰਾ ਜੀ ਅੱਕ ਜੂ ਤੇਰਾ ਹੁਣ ਇਹਦਾ। ਜਦੋਂ 10 ਮਿੰਟ ਇਹਨੂੰ ਸਕੂਟਰੀ ਕਿਤੇ ਲੈ ਕੇ ਵਗ ਜਾ ਨਾ ਵਿਹਲੇ ਥਾਂ 'ਚ, ਉੱਥੇ ਜੀ ਅੱਕ ਜੂ, ਫਿਰ ਇਹਨੇ ਮਹੀਨਾ ਨਹੀਂ ਚਲਾਉਣੀ। ਇਹ ਵੀ ਇਹ ਨੂਰ ਕਰਕੇ ਹਿੰਡ ਕਰ ਰਹੀ ਹੈ, ਨਹੀਂ ਤਾਂ ਇਹ ਕੱਲੀ ਚਲਾਉਂਦੀ ਹੀ ਨਹੀਂ। ਉਹਨੂੰ ਨੂਰ ਨੂੰ ਦਿਖਾ ਦੇ ਪੁੱਤ, ਚਲਾ ਲੈਂਦੇ ਉਹਨੂੰ, ਦੇ ਦੋ ਉਹਨੂੰ, ਦੇ ਦੇ ਪੁੱਤ। ਨਹੀਂ
ਥੋੜਾ ਚਿਰ ਹੀ ਚਾਅ ਹੁੰਦਾ ਇਹਨਾਂ ਨੂੰ।
ਹੈਰੀ ਸਾਡਾ ਗਿਆ ਟਿਊਸ਼ਨ। ਕਿੰਨੇ ਵਜੇ ਆਉਂਦਾ ਹੈਰੀ ਓਏ?
ਆ ਗਿਆ ਸ਼ਾਇਦ, ਇੱਥੋਂ ਆਈ ਜਾਂਦਾ ਸੀ, ਕੋਠੇ ਉੱਤੋਂ ਦੀ ਆਇਆ।
ਬਾਕੀ ਜੀ ਆਪਾਂ ਦੁਕਾਨ ਦਾ ਵੀ ਸ਼ੁਰੂ ਕਰਤਾ ਕੰਮ ਦੁਬਾਰੇ। ਅੱਜ ਆਪਾਂ ਪਾਰਸਲ ਕਰਾ ਕੇ ਆਏ ਸੀਗੇ ਤੇ ਅੱਜ ਡਾਕ ਚ ਇੰਨਾ ਇੰਨਾ ਪਾਣੀ ਸੀ ਡਾਕ ਦੇ ਵਿੱਚ।
ਹੂੰ ਹੂੰ
ਡਾਕ ਦੇ ਵਿੱਚ ਤਾਂ ਚੱਲ ਕਾਹਨੂੰ ਸੀਗਾ, ਜਿਹੜੀ ਡਾਕ ਦੇ ਮੂਹਰੇ ਗਲੀ ਲੰਘਦੀ ਹੈ ਜਿਵੇਂ ਆਪਣੇ ਸੜਕ ਆ ਗਈ, ਤੇ ਉਹਦੇ ਉੱਥੇ ਇੰਨਾ ਇੰਨਾ ਪਾਣੀ ਸੀਗਾ।
ਹੂੰ। ਅੱਛਾ।
ਪਰ ਫਿਰ ਵੀ ਆਪਾਂ ਪਾਰਸਲ ਕਰਾਇਆ ਆਏ ਸੀਗੇ। ਟਰੈਕ ਆਪਾਂ ਮੋਟਰਸਾਈਕਲ ਤੇ ਬਾਗੇ ਸੀ, ਇੱਧਰ ਮੋਟਰਸਾਈਕਲ ਲੰਘ ਜਾਂਦਾ ਜਿਹੜਾ ਇੱਧਰ ਆਪਣਾ ਰਾਹ ਗਾ, ਇੱਧਰ ਮੋਟਰਸਾਈਕਲ ਨਹੀਂ ਲੰਘਦਾ, ਇੱਧਰ ਡੂੰਘਾ ਆ ਗਿਆ ਟੋਬੇ ਵਾਲੀ ਸਾਈਡ। ਅੱਡੇ ਕੰਨੀ ਆਪਣਾ ਮੋਟਰਸਾਈਕਲ ਲੰਘ ਜਾਂਦਾ, ਪਰ ਆਪਣਾ ਮੋਟਰਸਾਈਕਲ ਵੀ ਹਜੇ ਨਵਾਂ ਤਾਂ ਕਰਕੇ ਲੰਘ ਲੁੰਘ ਜਾਂਦਾ, ਨਹੀਂ ਵਿੱਚ ਖੜ ਵੀ ਜਾਂਦੇ ਨੇ ਇੱਧਰ। ਤੇ ਬਾਕੀ ਜੇ ਕਿਸੇ ਨੇ ਵੀ ਕੋਈ ਵੀ ਆਈਟਮ ਮੰਗਵਾਉਣੀ ਹੁੰਦੀ ਆ, ਇਸ ਵਾਰ ਆਪਾਂ ਬਲੌਗ ਦੇ ਨੀਚੇ ਡਿਸਕ੍ਰਿਪਸ਼ਨ ਦੇ ਕੀ ਹੁੰਦੀ ਆ ਉਹ, ਉਹਦੇ ਥੱਲੇ ਨੰਬਰ ਦੇ ਦਾਂਗੇ।
ਫੇਰ ਰੁਕ ਗਈ।
ਹਾਂ, ਤੇ ਫੇਸਬੁੱਕ ਆਈਡੀ ਆਪਾਂ ਆਈਡੀ ਦੇ ਦਾਂਗੇ, ਉਹਦੇ ਤੇ ਆਪਾਂ ਲਿੰਕ ਦੇ ਦਾਂਗੇ, ਉਹਦੇ ਉੱਤੇ ਦੇਖ ਲਿਓ ਕੋਈ ਆਈਟਮ ਮੰਗਵਾਉਣੀ ਹੁੰਦੀ ਆ ਕਿਸੇ ਨੇ, ਹਨਾ।
ਰੁਕ ਗਈ।
ਤੇ ਫੇਸਬੁੱਕ ਤੇ ਆਪਾਂ ਬਹੁਤ ਸਾਰੀਆਂ ਆਈਟਮਾਂ ਦੀਆਂ ਵੀਡੀਓ ਪਾਈਆਂ ਹੋਈਆਂ ਨੇ। ਤੇ ਬਾਕੀ ਆਪਾਂ ਸਟਾਰਟ ਕਰਾਂਗੇ ਹੁਣ ਇੱਕ ਅੱਧੇ ਦਿਨ ਚ ਕੰਮ, ਦੁਕਾਨ ਤੇ ਬੈਠਣਾ ਵੀ ਸ਼ੁਰੂ ਕਰਾ ਲਾਂਗੇ। ਤੇ ਬਾਕੀ ਸਮਾਨ ਮੰਗਾਇਆ ਹੋਇਆ ਨਾਲੇ ਉਹ ਆ ਜਾਊਗਾ। ਮੈਂ ਕਿਹਾ ਚੱਲ ਉਹਦੀ ਵੇਟ ਕਰ ਰਹੇ ਸੀ ਸਮਾਨ ਦੀ, ਨਾਲੇ ਉਦੋਂ ਬੈਠਾਂਗੇ ਆਪਾਂ। ਪਾਣੀ ਦਾ ਕੀ ਆ, ਹੁਣ ਆਪਾਂ ਵੀਡੀਓ ਵਗੈਰਾ ਪਾ ਕੇ ਚੱਲ ਆਰਡਰ ਤਾਂ ਕਰਿਆ ਕਰੀਏ, ਆਰਡਰ ਤਾਂ ਭੇਜ ਦਿਆ ਕਰਾਂਗੇ। ਕੀ ਹੋ ਗਿਆ ਪੁੱਤ?
ਪਾਪਾ ਉਧਰ ਕੀ ਕਰਨਗੇ? ਪਾਪਾ ਕੀ ਕਰਨ?
ਚਲਾ ਲਾ ਪੁੱਤ, ਚੱਲੀ ਜਾਊਗੀ ਐਂ ਤਾਂ। ਦੇਖਾਂ ਕੀ ਹੋਇਆ।
ਉਹ ਕੱਖ ਪੱਟਦਾ ਪਾਪਾ।
ਚੱਲੀ ਤਾਂ ਜਾਂਦੀ ਆ, ਹੁਣ ਚੱਕਿਆ ਨਾ ਕਰੇ ਇਹਦੇ ਉੱਤੋਂ।
ਨਹੀਂ ਪਾਪਾ, ਪਹਿਲਾਂ ਉੱਥੇ ਰੁਕ ਜਾਂਦੀ ਆ।
ਹੂੰ।
ਆ ਦੇਖ, ਜਦੋਂ ਤੂੰ ਚੱਕ ਲੈਣਾ ਪੈਰ ਉਦੋਂ ਹੁੰਦੀ ਆ ਇਹ।
ਪਾਪਾ, ਹੁਣ ਤਾਂ ਮੈਨੂੰ ਪਤਾ ਹੀ ਹੈ, ਪਹਿਲਾਂ ਰੁਕਦੀ ਸੀ। ਆਹ ਦੇਖੋ ਤੁਹਾਨੂੰ ਇੱਥੇ ਜਦੋਂ ਪੈਰ ਇੱਥੇ ਧਰਦੇ ਹੁੰਦਾ ਮੈਂ ਆ ਚੀਜ਼ ਉਦੋਂ ਰੁਕਦੀ ਹੈ, ਜਦੋਂ ਆ ਚੀਜ਼ ਤੇ ਰੱਖ ਦੋ ਉਦੋਂ ਵੀ ਨਹੀਂ ਰੁਕਦੀ ਹੈ।
ਚੱਲ ਮੈਨੂੰ ਝੂਟਾ ਦੇ ਫਿਰ। ਮੈਨੂੰ ਝੂਟਾ ਦੇਂਗਾ?
ਦੇਖੋ ਹੁਣ ਮੈਂ ਰੁਕ ਗਈ। ਕੀ ਹੈ ਦੇਖੋ ਇਹਦਾ, ਆ ਕੀ ਹੈ ਦੇਖੋ।
ਮੈਨੂੰ ਝੂਟਾ ਦੇਂਗਾ? ਰੁਕੂ, ਚੱਲੂਗੀ, ਚੱਲ ਤੂੰ ਚੱਲ, ਜਦੋਂ ਪਾਪਾ ਬੈਠ ਗਿਆ ਉਹਦੀ ਚੱਲ ਪੂਗੀ। ਚੱਲ
ਮੈਂ ਤਾਂ ਫਿਰ
ਚਲੋ ਜੀ। ਮੇਰਾ ਪੁੱਤ ਸਾਥ ਝੂਟਾ ਦਿੰਦਾ ਹੁੰਦਾ ਮੈਨੂੰ ਇਹ।
ਪਾਪਾ ਪਲੀਜ਼ ਚੱਕੋ।
ਕਿਉਂ ਤੈਨੂੰ ਕਿਹਾ ਨਹੀਂ ਨਾ, ਹੁਣ ਨਹੀਂ ਖੜਦੀ ਇਹ।
ਇਹ ਕਿਵੇਂ?
ਇਹਦੇ ਕਮੈਂਟ ਆਏ, ਕਹਿੰਦੇ ਇਹਦਾ ਗੇਅਰ ਬਾਕਸ ਟੁੱਟ ਜੂਗਾ ਕਹਿੰਦੇ। ਐਂ ਤਾਂ ਇਹ ਬਹੁਤ ਤਕੜੀ ਹੈ, ਜਿੱਦੇ ਲਿਆਂਦੀ ਸੀ ਅਸੀਂ।
ਉਹਦੇ ਬੀਬੀ ਬਹਿ ਕੇ ਹਟੇ ਸੀ ਪਹਿਲੀ ਵਾਰ, ਉਹ ਵੀ ਬੀਬੀ ਬਹਿ ਕੇ, ਫਿਰ ਪਾਪਾ ਬਹਿ ਕੇ ਹਟੇ ਸੀ,
ਤੇ ਬਾਕੀ ਇਹਦੇ ਨਾਲ ਆਪਾਂ ਗਾਰੰਟੀ ਰਿਪੇਅਰ ਕਰਕੇ ਦੇਣਗੇ ਹਨਾ, ਜੇ ਕੋਈ ਪ੍ਰੋਬਲਮ ਆਉਂਦੀ ਆ।
ਫਿਰ ਮੈਂ, ਹੈਰੀ ਵੀਰਾ, ਨੂਰ, ਸਹਿਜ,
ਇਹ ਐ ਚਲਾਉਣ ਨਾਲ ਨਹੀਂ ਟੁੱਟਦੀ ਇਹ, ਉਹ ਉੱਚੇ ਨੀਵੇਂ ਥਾਂ ਕਰਕੇ ਬੇਸ਼ੱਕ ਇਹ ਟੁੱਟ ਜੇ, ਛੇਤੀ ਨਹੀਂ ਇਹਨੂੰ ਕੁਛ ਹੁੰਦਾ ਐ।
ਸੋਹਣੀ, ਪਰੀ
ਦੇਖਿਆ, ਹੱਥ ਛੱਡ ਕੇ ਚਲਾਉਂਦੀ ਐ।
ਸੀ ਨਾ।
ਹਾਂ, ਕੌਣ ਬੋਲੀ ਜਾਂਦਾ ਇੱਥੇ? ਕੌਣ ਬੋਲੀ ਜਾਂਦਾ ਸੀ?
ਕੋਈ ਵੀ ਨਹੀਂ।
ਹੈਰੀ ਤਾਂ ਨਹੀਂ ਸੀ। ਬਾਕੀ ਜੀ ਚਲੋ ਆਪਾਂ ਥੱਲੇ ਆ ਕੇ ਮਿਲਦੇ ਹਾਂ ਆਪਾਂ ਠਹਿਰ ਕੇ।
ਭੂਆ ਆਈ ਸੀ, ਟਰੈਕਟਰ ਤੇ ਲੈ ਕੇ ਆਂਦਾ ਪਾਣੀ ਕਰਕੇ, ਅੱਡੇ ਤੋਂ ਚੜਾ ਕੇ ਲਿਆਂਦਾ ਭੂਆ ਨੂੰ ਟਰੈਕਟਰ ਤੇ।
ਓਹੋ, ਹੁਣ ਤਾਂ ਦੇਖ ਕੇ ਘਬਰਾਹਟ ਹੋਣ ਲੱਗ ਗਈ। ਮਹਾ
ਭੂਆ ਕਹਿੰਦੀ ਵਾਹਿਗੁਰੂ ਵਾਹਿਗੁਰੂ ਇੱਥੇ।
ਮਹਾ ਤਾਂ
ਆਹੀ ਘਟ ਗਿਆ ਅੱਜ, ਕਾਹਦਾ ਵਾਹਿਗੁਰੂ, ਅੱਜ ਤਾਂ ਘਟ ਗਿਆ,
ਸਾਨੂੰ ਨਹੀਂ ਹੋਇਆ, ਸਾਨੂੰ ਨਹੀਂ ਹੁੰਦਾ ਜਿਹੜਾ ਸਾਰਾ ਬੁਰਾ ਹਾਲ ਹੋ ਰਿਹਾ। ਫੋਨ ਤੇ ਦੇਖ ਦੇਖ ਹੁੰਦੀ ਹੈ ਘਬਰਾਹਟ।
ਅੱਜ ਤਾਂ ਘਟ ਗਿਆ ਪਾਣੀ ਸਾਰਾ।
ਇਹਦੇ ਨਾਲ ਨਾ ਲਾ ਲਈ, ਕੱਪੜੇ ਨਾਲ ਲਾ ਲਈ।
ਮੈਂ ਤਾਂ ਕਦੇ ਕੱਪੜਿਆਂ ਤੇ ਖੈਰ ਆ, ਮੈਂ ਤਾਂ ਕਦੇ ਟਰੈਕਟਰ ਤੇ ਬੈਠੀ ਨਹੀਂ ਕਦੇ, ਕਿੰਨਾ ਚਿਰ ਹੋ ਗਿਆ।
ਚਲ ਆਇਆ ਫਿਰ ਵੀ ਬਚਤ ਰਹੇਗੀ ਤੇ ਭਿੱਜੀ ਤਾਂ ਨਹੀਂ।
ਹੈਂ,
ਭਿੱਜਣ ਦੀ ਤਾਂ ਕੋਈ ਗੱਲ ਨਹੀਂ।
ਹਾਂ,
ਵਿਆਹ ਗਈ ਸੀ ਫਿਰੋਜ਼ਪੁਰ। ਕਿੱਥੇ ਆ ਦੀ ਸੀਟ ਜੀ?
ਥੱਲੇ ਧਰ ਲਾ, ਧਰ ਲਾ, ਧਰ ਲਾ, ਹਾਂ ਧਰ ਲਾ।
ਇੱਥੋਂ ਆ ਗਈ, ਫਿਰ ਨਾਲੇ ਨੂੰ ਫੋਨ ਕਰਤਾ ਕਿ ਫਿਰ ਮੈਂ ਇੱਥੇ ਉਤਰ ਗਈ।
ਹਾਂ
ਚੱਲ ਚੱਲ।
ਮੋਟਰਸਾਈਕਲ ਵਾਲਾ ਤਾਂ ਰਾਹ ਹੀ ਨਹੀਂ ਹੈਗਾ ਇਹ, ਪਹਿਲਾਂ ਗਏ ਸੀ, ਵਿੱਚ ਪਾਣੀ ਪੈ ਜਾਂਦਾ ਇਹਦੇ, ਖੜ ਜਾਂਦਾ ਫਿਰ।
ਕੋਈ ਹਾਲ ਹੀ ਨਹੀਂ।
ਹਾਂ, ਬਸ ਅੱਜ
ਹਾਂ ਹੋਰ ਨਹੀਂ, ਮੈਂ ਤਾਂ ਪੰਗੀ ਲੈ ਲਿਆ, ਮੈਂ ਤਾਂ ਜਦੋਂ ਉੱਥੇ ਉਤਰੀ ਹੈ।
ਮੇਰੇ ਕੋਲ ਕੋਠੇ ਤੇ ਨਾ ਸਕੂਟਰੀ ਪਈ ਹੈ, ਚੱਕ ਲਿਆ ਮੰਮਾ ਤੋਂ ਚੱਕੀ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ਼੍ਰੀ ਅਕਾਲ।
ਚੱਕ ਲਿਆਉਂਗਾ ਮੈਂ ਲਿਆਉਂਗਾ,
ਵੀਡੀਓ ਬਣਾਈ ਜਾਂਦੀ ਹੈ।
ਕਿਵੇਂ?
ਹੁਣ ਲਿਆ।
ਠੀਕ ਆ, ਵਧੀਆ।
ਕੋਈ ਨਾ ਚੱਕ ਲਿਆਉਂਗਾ।
ਠੀਕ ਲਿਆ,
ਨਹੀਂ
ਮੈਂ ਤਾਂ ਜਦੋਂ ਉਤਰੀ ਡੀਪੀ ਦੀ
ਚਿਕ ਲਿਆ।
ਸੁੱਕ ਜਾਂਦੋ।
ਦੁਕਾਨ ਤੇ, ਮੈਂ ਕਿਹਾ ਹੇ ਰਾਮ, ਤਾਂ ਨਾ ਪੁੱਛੇ ਮੁੰਡੇ ਜੋਗਰੇ ਨਾ। ਮੈਂ ਕਿਹਾ ਕੀ ਪ੍ਰੋਗਰਾਮ ਹੈ, ਵੀਡੀਓ ਬਣਾਈ ਜਾਂਦੀ ਉਦੋਂ ਦੀ ਹੈ।
ਰਵਨੀਤ ਕਹਿੰਦੀ ਹੈ ਸਿੰਦਰ ਭੂਆ ਨੂੰ ਲੈਣ, ਕਹਿੰਦੀ ਕਿਵੇਂ?
ਹੋਰ ਮੈਂ ਕਿਹਾ ਤੇਰੇ ਡੈਡੀ ਭੂਆ ਨੂੰ ਲੈਣ ਗਿਆ।
ਅਸੀਂ ਉੱਪਰ ਸੀ ਉਦੋਂ, ਅਸੀਂ ਉੱਪਰ ਸੀ, ਅਸੀਂ ਆਖਿਆ ਟਰੈਕਟਰ ਤੇ ਕਾਹਤੋਂ ਵਗ ਗਏ।
ਠੀਕ ਆ। ਕਿਵੇਂ ਬੁੱਝਣੀ ਅੱਜ ਤਾਂ ਮੈਂ ਕੁਛ ਨਹੀਂ, ਮੈਂ ਵਿਆਹ ਤੋਂ ਆਈ ਹਾਂ,
ਇੱਕ ਮੈਂ ਰੋਟੀ ਖਾ ਕੇ ਆਉਣੀ ਆ, ਠੀਕ ਹੈ?
ਚਾਚੇ ਹੋਰੇ ਆਏ ਸੀਗੇ ਸਮਾਨ ਲੈਣ, ਬੈਟਰੀ ਲੈ ਕੇ ਗਏ ਨੇ ਇੱਕ ਤਾਂ, ਇੱਕ ਰੇਨਕੋਟ। ਪਾਣੀ ਦੇਖੋ ਕਿੰਨਾ, ਟਰੈਕਟਰ ਤੇ ਆਏ ਨੇ ਸਪੈਸ਼ਲ। ਪਹਿਲਾਂ ਮੈਂ ਭੂਆ ਨੂੰ ਚੜਾ ਕੇ ਲਿਆਇਆ ਟਰੈਕਟਰ ਤੋਂ, ਤੇ ਇੱਕ ਤਾਂ ਬੈਟਰੀ ਲੈ ਕੇ ਗਏ ਨੇ ਵੱਡੀ ਇਹਦੇ ਨਾਲ ਦੀ, ਇੱਕ ਲੈ ਕੇ ਗਏ ਨੇ ਰੇਨਕੋਟ ਤੇ ਇੱਕ ਛੋਟੀ ਬੈਟਰੀ ਲੈ ਕੇ ਗਏ ਨੇ। ਉਹ ਹੁਣ ਅੰਦਰ ਪਈਆਂ ਨੇ ਆਪਣੀਆਂ। ਇੱਕ ਇੱਕ ਪੀਸ ਹੀ ਲੈ ਕੇ ਆਏ ਸੀ ਇਹਦਾ ਆਪਾਂ ਚੱਕ ਕੇ ਉਰੇ। ਤੇ ਹੁਣ ਆਪਾਂ ਦੁਕਾਨ ਵਧਾਉਣੇ ਆ, ਚੱਲਦੇ ਆ ਅੰਦਰ, ਫੇਰ ਮਿਲਦੇ ਆ।